ਤਹਿਸੀਲਦਾਰ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ ਦੇਰ ਰਾਤ ਤੱਕ ਰਜਿਸਟਰੀਆਂ, ਲੋਕਾਂ ਵੱਲੋਂ ਇਸ ਦੇ ਵਿਰੋਧ ਦੇ ਵਿੱਚ ਕੀਤਾ ਗਿਆ ਰੋਸ ਮੁਜ਼ਾਹਰਾ। ਸਰਕਾਰੀ ਅਧਿਕਾਰੀ ਅਕਸਰ ਆਪਣੇ ਦਫ਼ਤਰਾਂ ਦੇ ਵਿੱਚ ਦੇਰੀ ਨਾਲ ਆਉਂਦੇ ਤਾਂ ਸੁਣੇ ਹੋਣੇ ਨੇ ਤੇ ਇਸ ਦੇ ਨਾਲ ਹੀ ਆਪਣਾ ਸਮਾਂ ਪੂਰਾ ਤੱਕ ਨਹੀਂ ਲਗਾਉਂਦੇ, ਪਰ ਹੁਣ ਤੁਹਾਨੂੰ ਇੱਕ ਸਰਕਾਰੀ ਅਧਿਕਾਰੀ ਬਾਰੇ ਅਸੀਂ ਦੱਸਦੇ ਹਾਂ ਜੋ ਸਮੇਂ ਤੋਂ ਬਾਅਦ ਵੀ ਦੇਰ ਰਾਤ ਤੱਕ ਕੰਮ ਕਰਦਾ ਰਹਿੰਦਾ ਹੈ। ਜੀ ਹਾਂ, ਇਹ ਤੁਸੀਂ ਸਹੀ ਸੁਣਿਆ ਹੈ। ਇਹ ਨੇ ਫਿਰੋਜ਼ਪੁਰ ਦੇ ਤਹਿਸੀਲਦਾਰ ਮਨਜੀਤ ਸਿੰਘ, ਜੋ ਡਿਊਟੀ ਤੋਂ ਬਾਅਦ ਦੇਰ ਰਾਤ ਤੱਕ ਰਜਿਸਟਰੀਆਂ ਕਰਦੇ ਨੇ। ਜਨਾਬ, ਇੰਨੀ ਦੇਰ ਤੱਕ ਲੋਕ ਸੇਵਾ ਨਹੀਂ ਬਲਕਿ ਰਿਸ਼ਵਤ ਲਈ ਇਹ ਕੰਮ ਕਰਦੇ ਨੇ। ਇਸ ਨੂੰ ਲੈ ਕੇ ਲੋਕ ਇਨਸਾਫ ਪਾਰਟੀ ਨੇ ਡੀਸੀ ਦਫ਼ਤਰ ਦੇ ਅੱਗੇ ਰੋਸ ਮੁਜ਼ਾਹਰਾ ਕੀਤਾ ਤੇ ਤਹਿਸੀਲਦਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ।
ਸਰਕਾਰ ਵੱਲੋਂ ਰਜਿਸਟਰੀਆਂ ਆਨਲਾਈਨ ਕੀਤੀਆਂ ਗਈਆਂ, ਪਰ ਤਹਿਸੀਲਦਾਰ ਇੱਥੇ ਟਾਈਮ ਨਾਲ ਨਹੀਂ ਬਹਿੰਦਾ, ਜਾਣ ਬੁੱਝ ਕੇ ਸ਼ਾਮ ਨੂੰ ਬਹਿੰਦਾ ਕਿ ਲੋਕ ਖੱਜਲ ਖਰਾਬ ਹੋਣ ਤੇ ਪੈਸੇ ਦੇਣ। ਸ਼ਰੇਆਮ ਇੱਥੇ ਪੈਸੇ ਚੱਲਦੇ ਆ। ਰਾਤ ਪਰਸੋਂ ਰਾਤ ਬਾਅਦ ਸ਼ੁੱਕਰਵਾਰ ਰਾਤ ਨੂੰ ਬਾਰਾਂ ਵਜੇ ਤੱਕ ਰਜਿਸਟਰੀਆਂ ਹੁੰਦੀਆਂ ਰਹੀਆਂ। ਜਿਹੜਾ ਬੰਦਾ ਪੈਸੇ ਨਹੀਂ ਦਿੰਦਾ, ਉਹਦੀ ਬੇਇੱਜ਼ਤੀ ਕਰਕੇ ਬਾਹਰ ਕੱਢ ਦਿੰਦਾ। ਬਾਈ ਤਰੀਕ ਵਾਲਿਆਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ, ਪਰ ਪੱਚੀ ਤਰੀਕ ਨੂੰ ਜਿਨ੍ਹਾਂ ਨੇ ਆਨਲਾਈਨ ਮਨਜ਼ੂਰੀ ਮਿਲੀ ਆ, ਉਹ ਪੈਸੇ ਦੇ ਕੇ ਇੱਥੋਂ ਰਜਿਸਟਰੀਆਂ ਕਰਵਾ ਗਏ। ਜਾਂ ਕੋਈ ਪਹੁੰਚ ਵਾਲੇ ਬੰਦੇ ਦੀ ਰਜਿਸਟਰੀ ਹੁੰਦੀ ਆ ਜਾਂ ਪੈਸੇ ਵਾਲੇ ਦੀ ਰਜਿਸਟਰੀ ਹੁੰਦੀ ਆ। ਸਾਨੂੰ ਇਹ ਰੋਸ ਹੈ ਕਿ ਜਿਹੜੇ ਆਮ ਗਰੀਬ ਆ, ਉਹ ਵੀ ਟੈਕਸ ਬਰਾਬਰ ਹੀ ਦਿੰਦੇ ਆ, ਕਿਉਂਕਿ ਜਿੰਨਾ ਸਟਾਮ ਅਮੀਰ ਬੰਦੇ ਨੇ ਲਾਇਆ, ਓਨਾ ਹੀ ਸਟਾਮ ਜਿਹੜਾ ਉਹ ਗਰੀਬ ਬੰਦੇ ਨੇ ਵੀ ਲਾਇਆ। ਤੇ ਗਰੀਬ ਬੰਦੇ ਦੀ ਵੀ ਲੋੜ ਆ, ਕਿਉਂਕਿ ਕੋਈ ਦੁਕਾਨ ਤਾਂ ਹੈ ਨਹੀਂ ਕਿ ਵੀ ਜੇ ਇਸ ਦੁਕਾਨ ਤੋਂ ਸਮਾਨ ਨਹੀਂ ਮਿਲਿਆ, ਅਗਲੀ ਤੋਂ ਲੈ ਲਈਏ। ਤਹਿਸੀਲ ਹੈ, ਸਰਕਾਰ ਨੇ ਇਹਨਾਂ ਨੂੰ ਲੋਕਾਂ ਦੀਆਂ ਸਹੂਲਤਾਂ ਵਾਸਤੇ ਬਹਾਇਆ। ਜਿਹੜਾ ਇੱਥੇ ਤਹਿਸੀਲਦਾਰ ਮਨਜੀਤ ਸਿੰਘ ਹੈ, ਨਾ ਤਾਂ ਕੈਪਟਨ ਮਾਣਯੋਗ ਮੁੱਖ ਮੰਤਰੀ ਦਾ ਹੁਕਮ ਮੰਨਦਾ ਤੇ ਨਾ ਇਹ ਐਫ ਸੀ ਆਰ ਦਾ ਹੁਕਮ ਮੰਨਦਾ। ਜਿਹੜੀ ਅਨਅਪਰੂਵਡ ਕਲੋਨੀ ਹੈ, ਇਹ ਪੁੱਡਾ ਵੱਲੋਂ ਦੀਆਂ ਰਜਿਸਟਰੀਆਂ ਬੰਦ ਕੀਤੀਆਂ ਗਈਆਂ, ਪਰ ਇਹ ਸੱਤ ਹਜ਼ਾਰ ਤੋਂ ਲਾ ਕੇ ਪੱਚੀ ਹਜ਼ਾਰ ਰੁਪਏ ਤੱਕ ਰਿਸ਼ਵਤ ਲੈਣ ਡਿਆ ਤੇ ਧੜੇ ਨਾਲ ਧੜੱਲੇ ਨਾਲ ਇੱਥੇ ਅਨਅਪਰੂਵਡ ਕਲੋਨੀਆਂ ਦੀਆਂ ਰਜਿਸਟਰੀਆਂ ਹੋਣ ਡਈਆਂ।
ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਫਿਰੋਜ਼ਪੁਰ ਦੇ ਡੀਸੀ ਰਾਮਵੀਰ ਵੱਲੋਂ ਗੱਲ ਨੂੰ ਗੋਲਮੋਲ ਕਰਦੇ ਹੋਏ ਕਿਹਾ ਗਿਆ ਕਿ ਰਜਿਸਟਰੀਆਂ ਰਾਤ ਦੇ ਸਮੇਂ ਵੀ ਕੀਤੀਆਂ ਜਾ ਸਕਦੀਆਂ ਨੇ, ਜੋ ਕਿ ਜਾਇਜ਼ ਨੇ।
जो आपने कॉन्टेक्स्ट इसका गलत रीड कर लिया है। N G D R S में जो ऑनलाइन रजिस्ट्रेशन का काम शुरू हुआ है सारे ही तहसील्स में, ममदोट सब जॉइंट सब रजिस्ट्रार की पोस्ट अभी खाली है तो उसको छोड़ के बाकी ज़िले में ये बहुत बढ़िया काम शुरू हुआ है। तो इसको इसी कॉन्टेक्स्ट में आप देखिए, ये तो बहुत खुशी की बात है कि government servants beyond duty hours जाके लोगों की सुविधा के लिए फ्राइडे को, क्योंकि लास्ट वर्किंग डे उसके दो दिन बाद तक ऑफिस बंद रहेंगे, तो क्योंकि ऑनलाइन अपॉइंटमेंट किसी ने लिया है, फ़र्ज करो कोई बंदा फरीदाबाद से आ रहा है तो उसको अपॉइंटमेंट हमने दिया है, कुछ सर्वर की खराबी होने की वजह से उस दिन स्लो था काम, तो डिसाइड किया ऑफिसर्स ने कि भाई जितने भी बंदे बाहर से आए हैं, दूर से आए हैं, उनका काम उसी दिन किया जाएगा। तो ये बहुत खुशी की बात है। और कोई भी सिस्टम जब शुरू होता है, तो N G D R S का काम अभी जैसे नया शुरू हुआ है, तो उसको स्मूथ होने में चार पाँच दिन लगते हैं। तो इसको इस कॉन्टेक्स्ट में आप देखोगे तो आपको समझ में आएगा कि
सर उसका दू, दू, सर दूसरा इसका पहलू भी है ना सर, जो बाईस तारीख की तारीख की ऑनलाइन है वो उसको किया नहीं जा रहा सर, जो पच्चीस की है उसको किया जा रहा है।
नहीं, ये तो आप इसी बात को समझो ना कि जो अपॉइंटमेंट जिस दिन मिली, यही तो इसकी ब्यूटी है कि ऑनलाइन में कोई गड़बड़ कर नहीं सकता, जिस दिन अपॉइंटमेंट मिला उसी दिन वो कर देगा।
सर जो बाईस का मिली हुई बाईस तारीख को, वो तो उसको छोड़ दिया, तेईस को छोड़ दिया, चौबीस को छोड़ दिया, पच्चीस वाले की कर दी।
वो तो आप ये आप पूछने की कोशिश करो कि बाईस वाला जो है बाईस को क्यों नहीं आया।
ਸਰਕਾਰ ਕੋਲੋਂ ਚੰਗੀਆਂ ਤਨਖਾਹਾਂ ਲੈਣ ਵਾਲੇ ਇਹ ਅਧਿਕਾਰੀਆਂ ਦੇ ਜਦੋਂ ਪੈਸਿਆਂ ਦੇ ਨਾਲ ਢਿੱਡ ਨਹੀਂ ਭਰਦੇ ਤਾਂ ਭੋਲੇ ਭਾਲੇ ਲੋਕਾਂ ਤੋਂ ਰਿਸ਼ਵਤ ਲੈਣੀ ਸ਼ੁਰੂ ਕਰ ਦਿੰਦੇ ਨੇ। Bureau report, Global Punjab T V.